ਜੀ ਇਹ ਕਸ਼ਾਲ ਕਰਦਾ ਨਾ ਵਿਧਾਨ ਸਭਾ ਦੇ ਗਰਾਊਂਡ ਦੇ ਉੱਤੇ ਉਹਨੂੰ ਪਤਾ ਉਹ ਤੇ ਕੀ ਸ਼ਰਤ ਤੇ ਆ ਰਿਹਾ ਹੋਆ ਤੁਹਾਡਾ ਕਾਊਂਟ ਦਾ ਹਿੱਸਾ ਬੰਦਾ ਉਹ ਤੇ ਖਤਰਾਂ ਦੀ ਐਵਰੇਜ ਕੱਢ ਕੇ ਦੱਸਦੇ ਆ ਮੈਂ ਪੁੱਛਣਾ ਚਾਹੁੰਦਾ ਵੀ ਇਹ ਕੇਤੇ ਪ੍ਰਮਾਣ ਤੋਂ ਇਹਦਾ ਪੁੱਤ ਉਹ ਤੀਜਾ ਨੂੰ ਪੁੱਤ ਦੀ ਜਗ੍ਹਾ ਤੇ ਹੁੰਦਾ ਹੈ ਅਗਲੇ ਤੋਂ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਂਦਾ ਇਹ ਬਗਾਨਾ ਸੀ ਨਾ ਮੇਰਾ ਕਾਊਂਟਾ ਪੁੱਛੀ ਪੁੱਛੀ ਮੈਨੂੰ ਪੁੱਛੋਗੇ ਕਿ ਇਸ ਤਰ੍ਹਾਂ ਦੇ ਰਹੀਏ ਕਰ ਕਰ ਕੇ ਉਹਨੂੰ ਬੀ ਟੈਕ ਕਰਾ ਕੇ ਫੋਟੋ ਲੈ ਕੇ ਕਿੱਥੇ ਆਸੀ ਸੇ ਜਦੋਂ ਮੇਰਾ ਪੁੱਤਾ ਵਰਦੇ ਉੱਤੇ ਆ ਗਿਆ ਤੁਸੀਂ ਬੰਦੂਕਾਂ ਲੈ ਕੇ ਰੁਵਾਣ ਤੇ ਆ ਗਏ ਕਾਹਦੇ ਲਈ ਕੀ ਉਹ ਕੰਪਰੇਸ਼ਨ ਕਰ ਗਿਆ ਸੀ ਇਸ ਕਰਕੇ ਉਹਨੂੰ ਮਾਰ ਦਿੱਤਾ ਗਿਆ ਵੀ ਉਹ ਭੋਤੇ ਸਰ ਦੇ ਵਿੱਚ ਇੱਕ ਅੱਛਾ ਬੁਲਾਰਾ ਆ ਗਿਆ ਜਿਹਨੂੰ 22 ਕਰੋੜ ਲੋਕ ਫੋਲੋ ਕਰਦੇ ਐ ਕੀ ਸਾਡੇ ਲਈ ਮਸ਼ਹੂਰ ਹੋਣਾ ਹੀ ਹੋਣਾ ਹੋ ਗਿਆ ਫਰਾਂ ਤੋਂ ਜਦੋਂ ਸ਼ੁਕਰੀ ਸੰਗਲ ਕਰਦਾ ਸੀ ਤੁਸੀਂ ਕਿਸੇ ਦਿਨ ਨਹੀਂ ਵੇਖਿਆ ਜਦੋਂ ਉਹਨੇ ਰਾਇਤ ਕੀਤਾ ਉਹ ਚਮਕਿਆ ਦੁਨੀਆ ਦੇ ਉੱਤੇ

ਮੈਂ ਜਿੰਨ ਨਾਲੋਂ ਜਾ ਕੇ ਮਿਲਿਆ ਮੈਂ ਮੈਡਮ ਆਇਸ਼ੀ ਬਤੈਣ ਪੱਦੂ ਤੇ ਬਰਬਾਦ ਸਾਡੀ ਚਾਇ ਚ ਉਹਨੇ ਸਮਝ ਰੱਖਤੀ ਇਹਨੇ ਕਿਹਾ ਬੈਰਲ ਕਰ ਦਿਓ ਸਿੰਘ ਸਾਹਿਬ ਨੂੰ ਮਾਪੇ ਬਾਤ ਕਰਨ ਨੂੰ ਬੜੇ ਨਿਮਰ ਵਾਲੇ ਤਰੀਕੇ ਨਾਲ ਤੁਸੀਂ ਸਾਡੀ ਬੈਰ ਨਹੀਂ ਕੀਤੀ ਉਹਦੀ ਸਕੂਲ ਦੀ ਖਬਰ ਜਦੋਂ ਬਟਾ 24 ਘੰਟੇ ਸਕੂਲ ਮਾਪਤਾ ਗਿਆ ਜਦ ਕਿ ਉਸ ਤੋਂ 15 ਦਿਨ ਪਹਿਲਾਂ ਸਾਡੇ ਕੋਈ ਇੱਕ ਵੀ ਗੱਲ ਨਹੀਂ ਸੀ ਸੀ ਬੜੀ ਅਸੀਂ ਖੁਸ਼ੀ ਨਾਲ ਆਪਣੇ ਘਰ ਰਹੇ ਸੀ ਤਾਂ ਸਾਧੂ ਕੋਲੇ ਕੋਈ ਨਾ ਫਰ ਤਰੀਕੇ ਦੇ ਨਾਲ ਬਾਰਿਆ ਜਾਂਦੀ ਨਹੀਂ ਗੱਲਾਂ ਬਾਹਰ ਨਹੀਂ ਹੋਈਆਂ ਕਿਉਂਕਿ ਗੱਲਾਂ ਸਰਕਾਰਾਂ ਨੂੰ ਜਿਹੀਆਂ ਹੁੰਦੀਆਂ ਆਮ ਬੰਦੇ ਨਾਲ ਤੁਮ ਮੈਂ ਗੜੇ ਹੁੰਦੇ ਪਰ ਮੈਂ ਬਹੁਤ ਟਾਈਮ ਨਹੀਂ ਹੁੰਦਾ 1500 ਦੇ ਪ੍ਰੋਗਰਾਮ ਅੱਗੇ ਹੀ ਬਹੁਤ ਨੇ ਪਰ ਮੈਂ ਤੁਹਾਡੇ ਤੋਂ ਇੱਕ ਅਪੀਲ ਤੇ ਇੱਕ ਸਪਰੋਸ਼ਾ ਨੇ ਕੇ ਜੁੜ ਜਾਊਗਾ ਹੱਸ ਗੜੇ ਕਰਕੇ ਨਹੀਂ ਦੱਸਦਾ ਐਨਕੀ ਭਰਾ ਜਰਰ ਨਹੀਂ ਦੇਣਾ ਬਰੇ ਸੋਨੇ ਹਾਂ ਸਾਡੇ ਯਾਰੋ ਮੋਕੇ ਦਿੱਤੇ ਹੈ ਵਿਚਾਰ ਕਰਦਾ ਵੇਨਾ ਆਨ ਸਰਵਾ ਵੀ ਗਰਾਉਂਡ ਦੇ ਉੱਤੇ ਉਹਨੂੰ ਪਤਾ ਉਹਤੇ ਕਿ ਕਿ ਸ਼ਬਦ ਚਾਹ ਰਿਹਾ ਹੋਆ ਤੁਹਾਡਾ ਕਾਉਂਟ ਦਾ ਹਿੱਸਾ ਬੰਦਾ ਉਹਤੇ ਖਤਰਾਂ ਦੀ ਐਵਰੇਜ ਕੱਢ ਕੇ ਦੱਸਦੇ ਆ ਮੈਂ ਪੁੱਛ ਰਾਂ ਕਿ ਹੁੰਦਾ ਵੀਰ ਕੇੰਦਰ ਪ੍ਰਮਾਣ ਜੋ ਤੇਰਾ ਪੁੱਤ ਭਤੀਜਾ ਮੇਰੇ ਪੁੱਤ ਦੀ ਜਗ੍ਹਾ ਤੇ ਹੁੰਦਾ ਹੈ ਜਿਹਨੇ ਤੂੰ ਬਿਧਾਲ ਸਭਾ ਦੇ ਵਿੱਚ ਰੱਖ ਲੈਂਦਾ ਇਹ ਬਗਾਨਾ ਸੀ ਨਾ ਮੇਰਾ ਕਾਉਂਟਾ ਪੁੱਛੀ ਤੁਸੀਂ ਮੈਨੂੰ ਪੁੱਛੋਗਾ ਕਿਸ ਤਰ੍ਹਾਂ ਦੇ ਹਾਲੀਆਂ ਕਰ ਕਰ ਕੇ ਤੂੰ ਬੀ ਟੈਕ ਕਰਾ ਕੇ ਇਹ ਪਤਾ ਲੈ ਕੇ ਗਿਆ ਸੀ ਤੇ ਜਦੋਂ ਮੇਰਾ ਪੌਦਾ ਫਰਦੇ ਉੱਤੇ ਆ ਗਿਆ ਤੁਸੀਂ ਬੰਦੂਕਾਂ ਲੈ ਕੇ ਰੁਆਨ ਤੇ ਆ ਗਏ ਕਾਹਦੇ ਲਈ ਕੀ ਉਹ ਕੰਪਰਸਿਸ਼ਨ ਕਰ ਗਿਆ ਸੀ ਇਸ ਕਰਕੇ ਉਹਨੂੰ ਮਾਰ ਦਿੱਤਾ ਗਿਆ ਵੀ ਉਹ ਭੋਤੇ ਸਿਰ ਦੇ ਵਿੱਚ ਇੱਕ ਅੱਛਾ ਬਣਾ ਰਿਹਾ ਆ ਗਿਆ ਜਿਹਨੂੰ 22 ਕੋਰਡ ਤੋਂ ਫੋਲੋ ਕਰਦੇ ਆ ਕੀ ਸਾਡੇ ਲਈ ਮਸ਼ਹੂਰ ਹੋਣਾ ਹੀ ਹੋਣਾ ਹੈ ਫਰਾਂ ਤੋਂ ਜਦੋਂ ਸ਼ੁਭਦੀਪ ਸਟੇਜ 'ਤੇ ਆਉਂਦਾ ਸੀ ਤੁਸੀਂ ਕਿਸੇ ਨੇ ਨਹੀਂ ਵੇਖਿਆ ਜਦੋਂ ਉਹ ਰਾਈਜ਼ ਕੀਤਾ ਉਹ ਚਮਕਿਆ ਦੁਨੀਆ ਦੇ ਉੱਤੇ ਸਭ ਉਸ ਨੂੰ ਮਾਰ ਕੋਸੇ ਪਾਕਿਸਤਾਨ ਵਰਗੇ ਦੇਸ਼ ਨੂੰ ਹੱਥੀ ਸ਼ਾਮਾ ਕਰਦੇ ਵੀ ਆ ਤੂੰ ਕਿੱਥੇ ਬੈਠਾ ਹੈ ਯੂਐਸਏ ਦਾ ਪੀਆਰ ਯੂਕੇ ਦਾ ਪੀਆਰ ਅਸਟ੍ਰੇਲੀਆ ਤੇ ਉਹ ਸਾਰੇ ਦੇਸ਼ਾਂ ਦੀ ਪੀਆਰ ਦੇ ਕੋਲੇ ਆ ਤਾਂ ਕੋ ਫਿਰ ਕਿਉਂ ਤੁਹਾਡੇ ਟਿੱਬਿਆਂ ਚ ਆ ਕੇ ਬੈਠੇ ਤੁਹਾਡੇ ਵਿਚ ਜਿਹੜਾ ਪਸੰਦ ਕਰਦਾ ਤੁਸੀਂ ਉਹ ਮਾਰ ਕਿਤੇ ਪਰ ਸਾਡੀ ਗੌਰਮੈਂਟ ਦੀ ਇੰਡੀਆ ਦੇ ਲਈ ਕੀ ਦੇਖ ਲੋ 2 ਸਾਲਾਂ ਦੇ ਵਿੱਚ ਸਾਡੇ ਪੱਲੇ ਕੱਖ ਨਹੀਂ ਪਾਇਆ ਪੁਲਿਸ ਸਿਕਿਉਰਿਟੀ ਲਈ ਕੀਤੀ ਮੈਂ ਸਿੰਘ ਸਾਹੂ ਨੂੰ ਜਾ ਕੇ ਮਿਲਿਆ ਮੈਂ ਮੈਡਮ ਆਇਸ਼ੀ ਸੋਕੇ ਨੂੰ ਪਤੂ ਤੇ ਬਰਬਰ ਸਾਡੀ ਚੈਟ ਉਹਨੇ ਸੋਨੇ ਰੱਖਤੀ ਇਹਨੇ ਕਿਹਾ ਬੈਲ ਕਰ ਦਿਓ ਸੀਸਾ ਨੂੰ ਮਾਪੇ ਬਾਤ ਕਰ ਲੂਗਾ ਬੜੇ ਜ਼ਿਆਨਿਆ ਵਾਲੇ ਤਰੀਕੇ ਨਾਲ ਤੁਸੀਂ ਸਾਡੀ ਬੈਲ ਨਹੀਂ ਕੀਤੀ ਹੋਣੀ ਸਕਿਉਰਟੀ ਦੇਖਾ ਪਰ ਜਦੋਂ ਬਟਾ 24 ਘੰਟੇ ਸਕੂਲ ਮਾਰ ਦਿੱਤਾ ਗਿਆ ਜਦ ਕਿ ਉਸ ਤੋਂ 15 ਦਿਨ ਪਹਿਲਾਂ ਸਾਡੇ ਕੋਈ ਇੱਕ ਵੀ ਗੱਲ ਨਹੀਂ ਸੀ ਸੀ ਜੀ ਬੜੀ ਅਸੀਂ ਖੁਸ਼ੀ ਨਾਲ ਆਪਣੇ ਘਰ ਰਹੇ ਰਹੇ ਤਾਂ ਸਾਡੂ ਕੋਲੇ ਕੋਈ ਹੋਰ ਤਰੀਕੇ ਦੇ ਨਾਲ ਬਾਹਰ ਆ ਗਿਆ ਨਹੀਂ ਗੱਲਾਂ ਬਾਹਰ ਨਹੀਂ ਹੋਈਆਂ ਕਿਉਂਕਿ ਗੱਲਾਂ ਸਰਕਾਰਾਂ ਦੇ ਜਿਹੜੀਆਂ ਹੁੰਦੀਆਂ ਨੇ میںروسا لے کے جڑ جاؤں گا ہاتھ گڑے کر کے